ਬਾਈ, ਜਿਹੜਾ ਬੰਦਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਕੰਮ ਕਰਦਾਗਾ, ਉਹਨੂੰ ਆਰਾਮ ਕਰਨ ਦੇਣਾ ਚਾਹੀਦਾ ਜਾਂ ਨਹੀਂ?
ਉਹਨੂੰ ਤਾਂ ਬਈ ਆਰਾਮ ਕਰਨ ਦੇਣਾ ਚਾਹੀਦਾ, ਹੱਕ ਬਣਦਾ।
ਤੇ ਜਿਹੜਾ ਬੰਦਾ 24 ਘੰਟੇ ਸਵੇਰ ਤੋਂ ਲੈ ਕੇ ਸ਼ਾਮ ਤੱਕ, ਰਾਤ ਤੱਕ ਕੰਮ ਕਰਦਾ ਹੈ, ਉਹਨੂੰ ਆਰਾਮ ਕਰਨ ਦੇਣਾ ਚਾਹੀਦਾ ਜਾਂ ਨਹੀਂ?
ਉਹਨੂੰ ਤਾਂ ਬਾਈ ਪੱਕੀ ਹਰੇਕ ਨੂੰ ਪਤਾ ਯਾਰ, ਆਰਾਮ ਕਰਨ ਦੇਣਾ ਚਾਹੀਦਾ ਯਾਰ, ਕਿਉਂ ਪੁੱਛੀ ਜਾਨਾ?
ਤੇ ਯਾਰ, ਲੋਕਾਂ ਦੀ ਮੱਤ ਨੂੰ ਕੀ ਹੋਇਆ? ਜਿਹੜਾ ਬੰਦਾ 10 ਸਾਲ ਤੋਂ ਲਗਾਤਾਰ ਕੰਮ ਕਰ ਰਿਹਾ, ਲਗਾਤਾਰ, ਉਹਨੂੰ ਆਰਾਮ ਕਰਨ ਦੇਣਾ ਚਾਹੀਦਾ ਜਾਂ ਨਹੀਂ?
ਯਾਰ, ਕੀ ਕਰੀਏ ਨਾ, ਉਹਨੂੰ ਤਾਂ ਪੱਕੀ ਆਰਾਮ ਕਰਨ ਦੇਣਾ ਚਾਹੀਦਾ।
ਉਹ ਫਿਰ ਮੈਂ ਉਹੀ ਤਾਂ ਕਹਿਣਾ ਵੀ Modi ਬਾਈ ਨੂੰ 10 ਸਾਲ ਹੋ ਗਏ, ਆਰਾਮ ਕਰਨ ਦੇ ਦਿਓ।
ਉਹ ਗੱਲ ਪੱਕੀ ਆ ਓਏ।
ਹਾਂ।
ਬਾਈ ਲੋਕੋ, ਕਿਉਂ ਨਹੀਂ ਆਰਾਮ ਕਰਨ ਦਿੰਦੇ ਯਾਰ? ਇੰਨੇ ਸਮੇਂ ਤੋਂ ਕੰਮ ਕਰੀ ਜਾਂਦਾ ਕੋਈ ਬੰਦਾ 10 ਸਾਲ ਤਾਂ।
ਆਰਾਮ ਕਰਨ ਦੇ ਦਿਓ ਭਰਾਵੋ, ਆਰਾਮ ਦੇ ਦਿਓ ਵਿਚਾਰੇ ਨੂੰ।
ਦੱਸਿਓ ਕਮੈਂਟ ਕਰਕੇ, ਆਰਾਮ ਕਰਨ ਦੇਣਾ ਚਾਹੀਦਾ ਜਾਂ
ਨਹੀਂ? ਬਾਈ, ਬੜਬਰ ਬੱਸ ਅੱਡੇ ਦੇ ਉੱਪਰ ਬਾਈ ਦੀ ਦੁਕਾਨ ਆ। ਬਾਈ ਮੋਟਰਸਾਈਕਲਾਂ ਦਾ ਕੰਮ ਕਰਦਾ ਤੇ ਗੀਤ।